ਤੇ ਰਹਿ ਜਾਂਦੀਆਂ ਨੇਗੀਆਂ ਕੋਈ ਨਾ ਕੋਈ ਲੀਗਲ ਇਚ ਰਹਿ ਜਾਂਦੀ ਆ ਤਾਂ ਉਹਨੂੰ ਠੀਕ ਕਰਨ ਦੇ ਲਈ ਅਜਸੀ ਇੱਕ ਨਵੀਂ ਅਸਾਮੀ ਦੀ ਰਚਨਾ ਕੀਤੀ ਆ ਜਿਹੜੀ ਆ ਲਾ ਅਫੀਸਰ ਹੋਊਗਾ ਲਿਟੀਗੇਸ਼ਨ ਦਾ ਤਾਂ ਕਿ ਜਿਹੜਾ ਪਰਸਨਲ ਡਿਪਾਰਟਮੈਂਟ ਦਾ ਕੰਮਕਾਰ ਆ ਉਹ ਅੱਛੇ ਤਰੀਕੇ ਦੇ ਨਾਲ ਠੀਕ ਠੰਗ ਨਾਲ ਚੱਲ ਸਕੇ ਇਸ ਤੋਂ ਬਿਨਾ ਐਮ ਫੈਸਲਾ ਲੈਂਦੇ ਆ ਇੱਕ ਬਹੁਤ ਵੱਡਾ ਸਿਆ ਦਾ ਵਾਟਰ ਐਮੈਂਡਮੈਂਟ ਐਕਟ 2024 ਪ੍ਰਿਵੈਂਸ਼ਨ ਆਫ ਪ੍ਰਿਵੈਂਸ਼ਨ ਐਂਡ ਕੰਟਰੋਲ ਆਫ ਪੋਲੂਸ਼ਨ ਐਮੈਂਡਮ ਐਮੈਂਡਮੈਂਟ ਐਕਟ 224 ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਗਈ ਹੈ ਅੱਗੇ ਇਸ ਐਕਟ ਦੇ ਦੌਰਾਨ ਅੱਗੇ ਇਸ ਐਕਟ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਜ਼ਾ ਦਾ ਪ੍ਰਬੰਧਨ ਸੀਗਾ ਕਿ ਜੇਕਰ ਕੋਈ ਵਿਅਕਤੀ ਇਹ ਸੈਕਟਰ ਦੀ ਕਿਸੇ ਵੀ ਪ੍ਰੋਵੀਜ਼ਨ ਨੂੰ ਤੋੜਦਾ ਸੀਗਾ ਤਾਂ ਉਹਨੂੰ ਸਜ਼ਾ ਸਾਲ 6 ਮਹੀਨੇ 3 ਮਹੀਨੇ ਜਿਹੜੇ ਨੇਗੇ ਉਹ ਕੀਤੀ ਜਾਂਦੀ ਸੀ ਹੁਣ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ ਹੈਗਾ ਸੋ ਉਸ ਦੇ ਤਹਿਤ ਉਸ ਦੇ ਤਹਿਤ ਜਿਹੜਾ ਹੁਣ ਵੱਡਾ ਫੈਸਲਾ ਕੀਤਾ ਗਿਆ ਕਿ ਹੁਣ ਜੇਲ੍ਹ ਚ ਨਹੀਂ ਜਾਊਗਾ ਬਲਕਿ ਉਹਨੂੰ ਮਾਨਟਰੀਂਗ ਜਿਹੜੇ ਪੈਸੇ ਨੇ ਫਾਈਨ ਜਿਹੜਾ ਜੇ ਮੈਂ ਗੱਲ ਕਰਾਂ ਗਾਰੰਟੀ ਦੇ ਰੂਪ ਵਿੱਚ ਫਾਈਨ ਦੇਣਾ ਪਊਗਾ ਜਿਹੜਾ 5000 ਤੋਂ ਲੈ ਕੇ 15 ਲੱਖ ਤੱਕ ਵੱਖ-ਵੱਖ ਪ੍ਰੋਵੀਜ਼ਨਾਂ ਚ ਹੋਊਗਾ ਕਿ ਜੇਕਰ ਕੋਈ ਇਸ ਐਕਟ ਦੇ ਅੰਦਰ ਕੋਈ ਵੀ ਗਲਤੀ ਕਰਦਾਗਾ ਜਿਹੜੀ ਆਲਰੇਡੀ ਸੀਗੀ ਉਹ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਵੀ ਐਕਟ ਨੂੰ ਸੋਧਿਆ ਗਵਰਨਮੈਂਟ ਆਫ ਇੰਡੀਆ ਨੇ ਸੋਧਿਆ ਅਤੇ ਲਗਭਗ 18 ਸਟੇਟਾਂ ਨੇ ਵੀ ਇਸ ਐਕਟ ਨੂੰ ਸੋਧਿਆ ਤੋ ਪੰਜਾਬ ਰਾਜ ਜਿਹੜਾ 19ਵਾਂ ਸਟੇਟ ਆ ਜਿਹਦੇ ਅੰਦਰ ਅਸੀਂ ਇਹ ਪ੍ਰੋਵੀਜ਼ਨਾਂ ਚੇਂਜ ਕੀਤੀਆਂ ਨੇ ਹੁਣ ਸੈਂਟੈਂਸ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ ਉਹ ਖਤਮ ਹੋਇਆ ਗਿਆ ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਉਹਦੇ ਵਿੱਚ ਅਸੀਂ ਇੱਕ ਐਡਜੂਡੀਕੇਟਿੰਗ ਆਫੀਸਰ ਸੈਕਟਰੀ ਲੈਵਲ ਦੇ ਪਦਰ ਦਾ ਹੋ ਨਿਯੁਕਤ ਕਰਾਂਗੇ ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਅ ਪ੍ਰਕਿਰਿਆ ਪੂਰੀ ਹੋਊਗੀ ਕਿ ਕੀ ਕੀ ਉਹਨੇ ਜਿਹੜਾ ਗਲਤ ਕੰਮ ਕੀਤਾਗਾ ਔਰ ਇਸ ਤੋਂ ਬਿਨਾਂ ਇੱਕ ਚੇਅਰਮੈਨ ਜਿਹੜਾ ਪਬਲੀਕ ਬਣੋਗਾ ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ ਉਹ ਸੈਕਸ਼ਨ 25 ਉਹਦੇ ਚ ਕੋਈ ਸੋਧ ਨਹੀਂ ਕੀਤੀ ਹੈਗੀ ਜਿਹੜਾ ਕੰਸੈਂਟ ਦਾ ਇਸ਼ੂ ਆ ਉਹਨੂੰ ਲੈ ਕੇ ਅਸੀਂ ਚੁੱਪਾਂ ਸ਼ਾਂਤਾਂ ਤੇ ਕਿਉਂਕਿ ਜੇਕਰ ਕੋਈ ਗਲਤ ਵੱਡਾ ਗਲਤ ਕੰਮ ਕਰਦਾ ਉਹ ਉਸ ਪੁਰਾਣੀ ਸਜ਼ਾ ਰਹੂਗੀ ਜਿਹੜੇ ਛੋਟੇ ਆਫੈਂਸਸ ਨੇਗੇ ਜਿਨ੍ਹਾਂ ਵਿੱਚ ਮੈਂ ਸਮਝਦਾ ਅਨਨੈਸੈਸਰੀ ਔਰ ਕਿਤਨਾ ਕਿਤੇ ਉਹ ਕਰਪਸ਼ਨ ਦਾ ਵੀ ਅੱਡਾ ਬਣ ਜਾਂਦੇ ਸੀਗੇ ਉਹਦੇ ਅੰਦਰ ਆ ਕੇ ਬੰਦਾ 5000 ਤੋਂ ਲੈ ਕੇ 15000 ਰੁਪਏ ਤੱਕ ਦਾ 15 ਲੱਖ ਤੱਕ ਦਾ ਸੌਰੀ ਅਸੀਂ ਪ੍ਰਬਧਾਨ ਕੀਤਾਗਾ ਇਸੇ ਬਿਨਾਂ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 200 2004 2004 ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਰਜਿਸਟਰ ਜਿਹੜੀ ਆ ਉਹ ਵਿਦਿਨ 1 ਇਅਰ ਨਹੀਂ ਕਰਾਉਂਦਾ ਸੀਗਾ ਤਾਂ ਉਹਨੂੰ ਮੈਜਿਸਟਰ ਸਾਹਿਬ ਕੋਲ ਜਾ ਕੇ ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗਾ ਮੈਂ ਕਿਉਂ ਨਹੀਂ 1 ਸਾਲ ਦੇ ਅੰਦਰ ਕਰਵਾਇਆ ਇਹਦਾ ਜਨਮ ਕਿੱਥੇ ਹੋਇਆ ਸੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ ਹੁਣ ਇਹਨੂੰ ਸੋਲਵ ਕੀਤਾ ਗਿਆ ਸਾਰੀਆਂ ਪਾਵਰਾਂ ਜਿਹੜੀਆਂ ਲਗੀਆਂ ਉਹ ਆਨਰੇਬਲ ਡੀਐਮ ਸਾਹਿਬ ਦਿੱਤੀਆਂ ਡਿਪਟੀ ਕਮਿਸ਼ਨਰ ਸਾਹਿਬ ਨੇ ਦਿੱਤੀਆਂ ਲਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰਡ ਕਰਵਾ ਸਕਦਾ ਹੈ ਇਸ ਤੋਂ ਬਿਨਾ ਇਸ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮਾਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ ਤੇ ਲਿਖਣਾ ਪਊਗਾ ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਰੋਸਿਸ ਨਾ ਹੋਈ ਆ ਹਾਰਟ ਅਟੈਕ ਨਾ ਹੋਈ ਆ ਬ੍ਰੇਨ ਅਟੈਕ ਨਾ ਹੋਈ ਆ ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸੈੱਟ ਕਰਨਾ ਪਊਗਾ ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕਾਨੂੰਨ ਲੀਗਲ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਜੇ ਮੈਂ ਕਹਿ ਲਵਾਂ ਮੈਂ ਵਕੀਲ ਐ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈਆ ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੋਣ ਲੱਗ ਜਾ ਕਰੂਗਾ ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕੋਮੇ ਚ 3 ਮਹੀਨੇ ਦਾ ਪਿਆ ਸੀਗਾ ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ ਉਹ ਮਰੇ ਪੇ ਵਿਅਕਤੀ ਤੇ ਦਸ ਗੁੱਠਾ ਲਵਾ ਕੇ ਕੰਮ ਚ ਚਾਲ ਆ ਲੈਂਦੇ ਸੀਗੇ ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੋਗੀ ਇਸੋ ਬਿਨਾ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸੀ ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ ਹੁਣ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਸੀ ਦਿੱਤੀ ਆ ਕਿਉਂਕਿ ਇਤਰਾਮਾਰਥ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਇੱਕ ਸੰਮਤੀ ਦਾ ਗਠਨ ਕਰਨਗੇ ਇਹਦੇ ਇੱਕ ਸੰਮਤੀ ਦਾ ਗਠਨ ਕਰਨਗੇ ਜਿਹੜਾ ਕੰਮ ਕਰ ਦੇਖੂ ਕਿਹੜੇ-ਕਿਹੜੇ ਜਗ੍ਹਾ ਤੇ ਜਾਣਾ ਹੈ ਕਿਹੜੇ-ਕਿਹੜੇ ਧਾਰਮਿਕ ਜਗ੍ਹਾ ਜਿਹੜੀਆਂ ਨੇ ਆਡੈਂਟੀਫਾਈ ਕਰਨੀਆਂ ਨੇ ਉਹਦਾ ਕੰਮ ਕਰ ਵਿਸਥਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ-ਕੀ ਹੋ ਹੋਰ ਇਸ ਤੋਂ ਬਿਨਾ ਜਿਹੜੀ ਬੈਸਾਂ ਬੰਨਾ ਹਰ ਇੱਕ ਸਾਲ ਪੰਜਾਬ ਦੇ ਅੰਦਰ ਅਕਸਾਈਡ ਦੀ ਪਾਲਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲ ਨਾਲ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੰਪਿਆ ਗਿਆ ਪਰ 2022 ਦੇ ਵਿੱਚ ਜਦੋਂ ਪੰਜਾਬ ਤੋਂ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਹ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਅਕਾਲੀਦਰ ਬੀਜੇਪੀ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ 450 ਕਰੋੜ ਰੁਪਏ ਤੱਕ ਸੀਮਤ ਸੀ ਸਰਫ ਐਕਸਾਈਜ਼ ਪਾਲਿਸੀ ਤੋਂ 400 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ਈਅਰ ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ 80 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ 2024 25 10145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿੱਟ ਕੀਤੇ ਸੀਗੇ ਟਾਰਗੇਟ ਹਿੱਟ ਕੀਤੇ ਸੀਗੇ ਔਰ ਮੈਨੂੰ ਬੜੇ ਮਾਣ ਨਾਲ ਦੱਸਦਾਂ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਹੇ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਤਾਂ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਦਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸ਼ੋਅ ਕਰਦਾ ਕਿ ਬਿਲਕੁਲ ਅਸੀਂ 10000 200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸਾਈਟ ਪਾਲਸੀ ਤੋਂ ਕਮਾ ਕੇ ਦੇਵਾਂਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਪੜਾਈ ਤੇ ਲੱਗੂਗਾ ਇਸ ਦੇ ਵਿੱਚ ਪਹਿਲਾਂ ਜਦੋਂ 2022 ਦੀ ਮੈਂ ਗੱਲ ਕਰਾ ਤਾ ਉਹਦੋਂ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ ਫਸਟ ਹੈਂਡ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ ਇਹ ਟੈਂਡਰ ਹੋਇਆ ਸੀ ਔਰ ਸੈਕੰਡ ਟਰਮ ਰੀਨਿਊਵਲ ਹੋਈ ਸੀ ਰੀਨਿਊ ਕੀਤਾ ਗਿਆ ਸੀ ਔਰ 3rd ਟਾਈਮ ਡਰਾਫ ਲੋਟ ਹੋਇਆ ਸੀ ਤੁਹਾਨੂੰ ਪਤਾ ਹੈ ਡਰਾਫ ਲਾਟਰੀ ਜਿਹੜੀ ਕਿ ਲਾਟਰੀ ਕੱਢੀ ਗਈ ਸੀ ਇਸ ਵਾਰ ਫਿਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾ ਹੈ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਫੀਸਰ ਸਹਿਬਾਨ ਦੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11000 ਬੀ 11000 ਬੀ ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾ ਹੈਗਾ ਔਰ ਮੈਨੂੰ ਪੂਰਨ ਮਿਹਰ ਦਾ ਕੇਸ ਤੋਂ ਅਸੀਂ 11000 ਬੀ ਕਰੋੜ ਰੁਪਏ ਇਕਵਾਮਾਏ ਕਿਉਂਕਿ ਜਿੰਨੇ ਅਸੀਂ ਲਾਸਟ ਈਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜੇ ਮੈਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀਗੀ ਜੋ 2016 ਚ ਲਾਸਟ ইয়ার ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਤੇ ਹੱਥ ਹੱਤਰਾ ਕੇ ਬੈ ਗਈ ਉਹਨਾਂ ਨੇ ਤਾਂ ਕਦੇ ਕੰਮ ਨਹੀਂ ਕੀਤਾ 5 ਸਾਲ 10 ਸਾਲ ਕੋਵਿਡ ਦਾ ਬਾਹਰ ਨਾ ਲਾਇਆ 2 ਸਾਲ ਅਫਦੀ ਲੜਾਈ ਦਾ ਬਾਹਰ ਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੈਲਿਊ ਵੇਰੀਏਸ਼ਨ ਤੇ ਰੱਖਿਆ ਗਿਆ ਯਾਨੀ ਕਿ 40 ਕਰੋੜ ਰੱਖਿਆ 25% ਵੇਰੀਏਸ਼ਨ ਰੱਖਿਆ ਪਲੱਸ ਔਰ ਮਾਈਨਸ ਵਾੜ ਵੀ ਸਕਦਾ ਘਟ ਵੀ ਸਕਦਾ ਕੋਈ ਕੁਝ ਸ਼ਹਿਰੀ ਗਰੁੱਪ ਨੇ ਕੁਝ ਪਿੰਡੂ ਗਰੁੱਪ ਨੇ ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿੱਟ ਕੀਤਾ ਇਸ ਤੋਂ ਬੇਨਾ ਮੇਜਰ ਜਿਹੜਾ ਆਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਪਹ ਤਿੰਨ ਪਰਸੈਂਟ ਵਧਾਇਆ ਗਿਆ ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਸੀ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੈਜੀਓ ਨੂੰ ਕਾफी ਰਾਹਤ ਆ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇ ਦੇ ਲਾਇਸੈਂਸ ਸੀਗੇ ਅੱਜਕੱਲ ਨਵਾਂ ਟ੍ਰੈਂਡ ਆ ਫਾਰਮਾਂ ਚ ਜਾ ਕੇ ਲੋਕ ਰਹਿੰਦੇ ਨੇ ਕਿ ਫਾਰਮਾਂ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿਕਰ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰਾਸੀ ਉਦਿਗਰਤੀ ਵਧਾ ਕੇ ਛੱਤੀ ਕੀਤੀ ਆ ਜਿਨੇ ਵਿੱਚ ਬੀਅਰ ਵਾਇਨ ਜਿਤਬੋਦ ਦਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਘਟਾ ਕੇ 25 ਹਜ਼ਾਰ ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਿਨਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਅੰਦਰ ਜੇ ਜਦ ਗੱਲ ਕਰਾ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਵਾਂ ਬੋਟਲਿੰਗ ਪਲੈਂਟ ਜਿਹੜਾ ਪੰਜਾਬ ਤੀਆਂ ਆਇਆ ਸੀ ਇਨਵੈਸਟ ਨੂੰ ਬਣਾਉਣ ਦੇ ਲਈ ਇਨਵੈਸਟਮੈਂਟ ਨੂੰ ਬਣਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ ਚ ਅਸੀਂ ਨਵੇਂ ਬੋਟਲਿੰਗ ਪਲਾਂਟ ਲਾਉਣ ਦੀ ਮਨਜ਼ੂਰੀ ਦਿੱਤੀ ਆ ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਵਾਂ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮਕਾਜ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹੁਲਾਰਾ ਮਿਲੇਗਾ ਔਰ ਇਸ ਤੋਂ ਬਿਨਾ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਇਆ ਪ੍ਰਤੀ ਪ੍ਰੋਫਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 2 ਰੁਪਏ ਪ੍ਰਤੀ ਪ੍ਰੋਫਲੀਟਰ ਕੀਤਾ ਹੈਗਾ ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਅਗਰਾਈ ਹੋਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ ਇਸ ਤੋਂ ਮੇਰਾ ਇੱਕ ਬਹੁਤ ਵੱਡਾ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਅੱਜ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ। ਨਵੇਂ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਆਫੀਸਰ ਸਾਹਿਬਾਨ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਔਰ ਦੂਸਰੇ ਜਿਹੜੇ ਕਨਸਰਨਡ ਡਿਪਾਰਟਮੈਂਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਵਧ ਸਕੇ। ਇਹ ਜਿਹੜੇ ਮੋٹے ਮੋٹے ਅੱਜ ਦੇ ਕਨਸਰਨ ਸੀਗੇ ਸੋ ਹਾਂਜੀ ਇੱਕ ਮਿੰਟ ਇੱਕ ਮਿੰਟ ਸੋ ਬਿਲਕੁਲ 에ਅਸ ਐਕਸਾਈਜ ਪਾਲਿਸੀ ਦੇ ਨਾਲ 11000 20 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟਿੰਗ ਅਸੀਂ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਕੋਈ ਐਨੀ ਕੁਝ ਹੋਣਾ ਕੋਈ ਅਦਰ ਕੋਈ ਵੀ ਬਤਾਏ ਪੁਲਿਸ ਸਟੇਸ਼ਨ ਕਿੱਥੇ ਬਣਾਏਗੇ ਸਰ ਓਪਨ ਤਾਂ ਆਲਰੇਡੀ ਹੈ ਆਲਰੇਡੀ ਓਪਨ ਕੋਟਾ ਹਾਂ ਕਿਆ ਕਿੱਥੇ ਹੋਗੇ ਸਰ ਹਾਂ ਹਾਂ ਦੇਸੀ ਮੈਂ 3% ਹਾਂ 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 ਹ नहीं नहीं वो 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 ही मैं बोल रहा हूं कि मैंने एक कमेटी की तस्वीर बनाई है कहाँ कहां कहां, कहां, कहां इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने अब सिद्धांतक तौर पे आज इसकी रचना करने की अनुमति दे, दे, दे दी दी है कि इस इन्फोर्समेंट एक्सक्लूसिव फॉर एक्साइज के जो पुलिस स्टेशन बनने चाहिए बड़ी है, है नहीं नहीं देखिए जो एक्साइज की इन्फोर्समेंट है जब पुलिस के पास इतना काम होता है तो उसके पास ऐसा नहीं होता कई बार होस हो जाती है जब पुरानी सरकार थी जब कांग्रेस पार्टी की पंजाब में सरकार थी तो लगभग 128 ਲੋਕ ਮਰ ਗਏ ਤੇ ਅੱਜ ਤੱਕ ਮੇਰੇ ਕੋਲ ਲੱਗਦਾ ਨੂੰ ਕੋ ਇਨਸਾਫ ਨਹੀਂ ਮਿਲਿਆ ਤਾਂ ਮੈਂ ਸਮਝਦਾ ਹਾਂ ਫਿਊਚਰ ਐਸਾ ਨਾ ਹੋ ਤਾਂ ਉਸਕੇ ਲਈ ਹਮ ਇਸ ਦਾ ਪ੍ਰਬੰਧ ਕੀਆ ਹੈ ਜਿਸ ਤਰ੍ਹਾਂ ਦਾਮੀਸ਼ਤ ਆਪਸਰ ਪੜੀ ਵੀ ਜਾਂਦੀ ਰਹੀ ਉਹਦੇ ਵਾਸਤੇ ਕੋਈ ਪੁਰਾਣੀ ਘਟ ਰਣ ਦੇਖ ਤੋਏ ਕੋਈ ਕਿ ਸ਼ਕਤੀ ਕਰਨ ਜਾਰੇ ਕਿਉਂਕਿ ਤਹਰ ਦੇਖੋ ਜਦੋਂ ਜਦੋਂ ਬਾਜਬਾਦ ਸਾਹਿਬ ਜਦੋਂ ਐਕਸਕਲੂਸਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਜੂ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚ ਆਉਦੀ ਸੀ ਉਹ ਅੱਜਕਲ लगभग खत्म हो चुकी जिसे कितने दुखा दुखनावं आने खिलाफ तुरंत एक्शन लें हाजिर रमनजी जी पिछले साल लगभग थर्टी फाइव जो शॉप्स खुली सगिया और सानू लग्या कि एक्सक्लूसिव बीयर शॉप क्योंकि यंगस्टर मैं बड़ा ਓਪਰ ਮਾਈਂਡਡ ਕਹਿੰਦਾ ਕਿ ਜੈਨਸਟਰ ਜ਼ਿਆਦਾ ਬੀਅਰ ਨੂੰ ਪ੍ਰੀਫਰ ਕਰਦੇ ਨੇਗੇ ਤੋ ਉਹ ਕਿਤਨਾ ਕਿਤੇ ਜ਼ਿਆਦਾ ਹੋਣੀ ਚਾਹੀਦੀ ਹੈ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਉਹ 2 ਲੱਖ ਤੋਂ 25 ਹਜ਼ਾਰ ਨੋ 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 ਚੇਂਜ ਇਨ ਐਲੀਵਨ ਪੰਜਾਬ ਬੀਜਪੀ ਅਧਿਕਾਰਸ਼ ਸੁਨੀਲ ਜਾਕਰ ਸਾਹਿਬ ਉਨ੍ਹਾਂ ਕਹਿੰਦਾ ਹੈ ਕਿ ਜੋ ਜੋ ਨਈ ਪਾਲਿਸੀ ਲਾਈ ਗਈ ਹੈ ਦਿੱਲੀ ਦੀ ਤਰਫ ਪਰ ਲਾਈ ਗਈ ਹੈ ਉਹ ਜੋ ਦਿੱਲੀ ਦੇ ਪੁਰਾ ਮੱਖਿਆ ਮੰਤਰੀ ਹੈ ਸੋਦੀਆ ਸਾਹਿਬ ਉਹ ਯਾ ਬੈਠ ਕੇ ਇਹ ਪੂਰੀ ਪਾਲਿਸੀ ਜੋ ਹੈ ਉਹ ਡਰਾਫਟ ਕਰ ਰਹੇ ਹੈ बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसलिए आज उसने उन्होंने ऐसा बयान दिया है कि पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाकर जी उनकी देखरेख में पंजाब के 128 लोग सो मरे थे पंजाब के में हुसि हुई थी तब उनकी आंखों में आंसू नहीं आए थे तब जाखड़ साहब जी की आंखों में नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा होगा सब लोगों ने लिखा था कि पंजाब में शराब माफिया काम कर रहा था तब वो कांग्रेस पार्टी की देखरेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में कोई आंसू आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी जोड़ा वो मामला है कोर्ट का अदालत पेंडिंग पे दे दे दे। किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से कहा कि आप चाहे ई टेंडरिंग करो चाहे आप रिन्यू करो हम इस पॉलिसी को मानते हैं पूरे पूरे के पूरे एक एक आदमी के मैंने कमेंट जो है वो लिखे हुए हैं थैंक यू ਕੈਬਨਟ ਦੀ ਮੀਟਿੰਗ ਹੋਈ ਹੈ ਜਿਸ ਤੇ ਮંત્રી ਹਰਪਾਲ ਚਿਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਦੱਸ ਦਈਏ ਕਿ ਪੰਜਾਬ ਚ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ ਚ ਬਦਲਾਅ ਵੀ ਕੀਤੀ ਗਈ ਹੈ ਇਸ ਦੇ ਨਾਲ ਹੀ ਰਿਕਾਰਡ ਰੂਟੀਆਂ ਜੋ ਸ਼ਕਤੀਆਂ ਨੇ ਉਹ ਡੀਸੀ ਨੂੰ ਦਿੱਤੀਆਂ ਗਿਆ ਤੇ ਨਾਲ ਹੀ ਐਕਸਾਈਜ਼ ਪਾਲਿਸੀ ਬਾਰੇ ਜੋ ਹੈ ਜਾਣਕਾਰੀ ਦਿੱਤੀ ਗਈ ਹੈ ਹਰਪਾਲ ਚਿਮਾ ਦਾ ਕਹਿਣਾ ਹੈ ਕਿ ਐਕਸਾਈਜ਼ ਪਾਲਿਸੀ ਜਰੀਏ ਸਰਕਾਰ ਦੀ ਆਮਦਨ ਚ ਵਾਧਾ ਹੋਇਆ ਹੈ 2024-25 ਸਾਲ ਚ 10200 ਕਰੋੜ ਰੁਪਏ ਦਾ ਰੈਵਨਿਊ ਜੋ ਹੈ ਐਕਸਾਈਜ਼ ਪਾਲਿਸੀ ਤੋਂ ਹੈ ਤੇ ਇਸ ਦੇ ਨਾਲ ਹੀ ਅਬ ਵਾਟਰ ਸੋਰਸ ਜੋ ਐਕਟ ਹੈ ਉਸ 'ਚ ਵੀ ਬਦਲਾਅ ਦੀ ਮਨਜ਼ੂਰੀ ਦਿੱਤੀ ਗਈ ਹੈ ਪਾਣੀ ਪੋਲੂਸ਼ਨ ਕਰਨ ਤੇ ਜੋ ਹੈ ਵੱਡਾ ਜੁਰਮਾਨਾ ਲੱਗੇਗਾ 5000 ਤੋਂ 15 ਲੱਖ ਰੁਪਏ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ ਪਾਣੀ ਪੋਲੂਸ਼ਨ ਤੇ ਤਾਂ ਮਟਰੀ ਹਰਪਾਲ ਸਿੰਘ ਦੀ ਮੱਧ ਪ੍ਰੈਸ ਕਾਨਫਰੰਸ ਕਰਕੇ ਕੈਬਨਿਟ ਮੀਟਿੰਗ 'ਚ ਜੋ-ਜੋ ਫੈਸਲੇ ਲਏ ਗਏ ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਪੰਜਾਬ 'ਚ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ ਜੋ ਹੈ ਉਸ 'ਚ ਬਦਲਾਅ ਨੂੰ ਮਨਜ਼ੂਰੀ ਦਿੱਤੀ ਗਈ ਹੈ ਇਸ ਦੇ ਨਾਲ ਹੀ ਜੋ ਹੈ ਰਿਕਾਰਡ ਸੂਦੀਆਂ ਜੋ ਸ਼ਕਤੀਆਂ ਨੇ ਉਹ ਡੀਸੀ ਦਿੱਤੀਆਂ ਗਿਆ ਨੇ ਦੱਸਿਆ ਕਿ ਤਲਾਂ ਜੋ ਇਹ ਹੈ ਮੈਜਿਸਟ੍ਰੇਟ ਤੋਂ ਰਿਕਾਰਡ ਦੁਰਸਤ ਕਰਵਾਉਣਾ ਪੈਂਦਾ ਸੀ ਉਹਦੇ ਨਾਲ ਹੀ ਐਕਸਾਈਜ਼ ਪਾਲਿਸੀ ਬਾਰੇ ਜਾਣਕਾਰੀ ਜਿੱਦਾਂ ਦੱਸਿਆ ਗਿਆ ਕਿ ਐਕਸਾਈਜ਼ ਪਾਲਿਸੀ ਜੋ ਹੈ ਸਰਕਾਰ ਦੀ ਉਸ ਦੇ ذریعے ਜੋ ਪੰਜਾਬ ਸਰਕਾਰ ਦੀ ਆਮਦਨ ਹੈ ਉਸ ਤੇ ਵਾਅਦਾ ਹੋਇਆ ਹੈ ਸਾਲ 2024 23 24 25 ਦੇ ਵਿੱਚ ਜੋ ਸਰਕਾਰ ਦੀ ਆਮਦਨ ਹੈ ਐਕਸਾਈਜ਼ ਪਾਲਿਸੀ ਤੋਂ 10200 ਕਰੋੜ ਰੁਪਏ ਹੋਈ ਹੈ 10200 ਕਰੋੜ ਰੁਪਏ ਦਾ ਰੈਵਨਿਊ ਆਇਆ ਤੇ ਪਾਲਸੀ ਮਤਲਬ ਕਹਿਣਾ ਕਿ ਇਸ ਸਾਲ ਵੀ ਜਦੋਂ ਉਹਨਾਂ ਨੇ ਰੀਬੈਟ ਕੀਤੀ ਇਸ ਐਕਸਾਈਜ਼ ਪਾਲਿਸੀ ਰਾਹੀਂ ਜੋ ਹੈ ਸਰਕਾਰ ਦੀ ਆਮਦਨ ਹੈ ਆਹ ਹੋਰ ਬਤੇ ਕੀਤੇ ਇਸ ਦੇ ਨਾਲ ਇਹਨਾਂ ਦਾ ਕਹਿਣਾ ਕਿ ਐਕਸਾਈਜ਼ ਪਾਲਸ ਤੋਂ ਜੁੜੀ ਹੰਪਲ ਹੋਈ ਹੈ ਇਸ ਨੂੰ ਪੰਜਾਬ ਦੇ ਲੋਕਾਂ ਦੀ ਵੈਲਚਰ ਚ ਲਗਾਇਆ ਜਾਏਗਾ ਭਲਾਈ ਕਾਰਜ ਤੇ ਵਿਕਾਸ ਕਾਰਜਾਂ ਦੇ ਵਿੱਚ ਇਸ ਪੈਸੇ ਨੂੰ ਜੋ ਹੈ ਇਨਵੈਸਟ